ਇਹ ਆਪਾਂ ਚੱਲ ਪਏ ਮੰਡੀ ਨੂੰ ਕਣਕ ਲੈ ਕੇ, ਤੇ ਬਾਕੀ ਮੰਡੀ ਮੈਂ ਜਾ ਕੇ ਦੱਸਦੇ ਹਾਂ ਕਿਆ ਹਿਸਾਬ ਕਿਤਾਬ ਬਣਦਾ। ਲਓ ਜੀ, ਆਪਾਂ ਪਹੁੰਚ ਗਏ ਮੰਡੀ ਵਿੱਚ ਜੀ, ਤੇ ਹੁਣ ਆਪਣੀ ਕਣਕ ਤਾਰਨ ਲੱਗੇ ਆ। ਮੌਸਮ ਵੈਸੇ ਅੱਜ ਸਾਫ਼ ਹੈ, ਧੁੱਪ ਧੱਪ ਨਿਕਲਿਆ ਜੀ। ਠੀਕ ਹੈ, ਮਾੜੀ ਮੋਟੀ ਧੁੱਪ ਲਵਾਈ ਜਾਂਦੇ ਫਿਰ ਵੀ ਮੰਡੀ ਦੇ ਵਿੱਚ ਅਜੇ। ਠੀਕ ਹੈ ਨਾ। ਬਾਕੀ ਜੀ ਦੇਖੋ ਪ੍ਰੋਸੈਸ ਚੱਲ ਰਿਹਾ ਹੁਣ। ਲਓ ਜੀ, ਡਾਲਾ ਖੋਲਤਾ ਟਰਾਲੀ ਦਾ। ਦੇਖੋ ਵੈਸੇ ਕਣਕ ਦਾ ਐਤਕੀ ਵਧੀਆ ਏ। ਆਹ ਦੇਖੋ ਦਾਣਾ ਪੂਰਾ ਮੋਟਾ, ਪੂਰਾ ਫੁੱਲ। ਠੀਕ ਹੈ ਜੀ। ਬਾਕੀ ਟਾਕੀ ਖੋਲਣ ਲੱਗੇ ਹੋਏ ਆ ਮਿੱਤਰ ਹੁਣ। ਹਾਂਜੀ, ਆਹ ਲਓ ਟਾਕੀ ਖੁੱਲ ਚੁੱਕੀ ਹੈ। ਬਾਕੀ ਮਾੜੀ ਮੋਟੀ ਉਹ ਕਸਰ ਹੈ ਹੁਣ। ਥੱਲੜੇ ਪਾਸੇ ਤੇ ਪਾ ਲੈ, ਇੱਥੇ ਪਾ ਲੈ। ਵਾਹ ਬਈ ਵਾਹ, ਗੱਭਰੂ ਨਾ ਮਾਰਤਾ ਜੋਰਾ, ਦੇਖੋ ਮਾਰੀ ਢੱਲ ਪੱਟ ਕੇ। ਲਓ ਜੀ, ਲੇਬਰਾਂ ਪੂਰੀਆਂ ਪਹੁੰਚੀਆਂ ਨਹੀਂ ਹਾਲੇ, ਇਹਦੇ ਕਰਕੇ ਵੀ ਟਰੈਕਟਰਾਂ ਨਾਲੇ ਫੁੱਲ ਹੀ ਜਾ ਰਹੀ ਹੈ, ਪਰ ਨੁਕਸਾਨ ਤਾਂ ਹੈਗਾ, ਦਾਣੇ ਟੁੱਟ ਜਾਂਦੇ ਵਿੱਚ। ਫੋਰ ਬਾਈ ਫੋਰ ਲਾਇਆ ਵਾ, ਦੇਖ ਲਓ। ਐਵੇਂ ਆ ਕੇ ਵਿਕਦੀਆਂ ਮੰਡੀਆਂ 'ਚ ਕਣਕਾਂ, ਕਿਤੇ ਸੌਖਾ ਕੰਮ ਥੋੜੀ ਆ। ਦੇਖੋ ਫੋਰ ਬਾਈ ਦਿਖਾ ਰਿਹਾ ਜ਼ੋਰ ਪੂਰਾ ਆਪਣਾ। ਬਾਕੀ ਧੁੱਪ ਲਵਾ ਰਹੇ ਆ। ਠੀਕ ਹੈ। ਆਹ ਦੇਖੋ ਆਪਣੇ ਕਿਸੇ ਵੀਰ ਨੇ ਬੜੀ ਘੈਂਟ ਜੱਟਾਂ ਨਾਲ ਮਿਲਦੀ ਗੱਲ ਲਿਖੀ ਵੀ ਹੈ, ਸਾਰਾ ਕੁਝ ਪੰਜਾਬ ਦਾ ਦੱਸਿਆ ਹੋਇਆ ਹੈ। ਪਿੰਡ, ਖੇਤ, ਕਬੱਡੀ, ਨਜ਼ਾਰੇ, ਕਿਸਾਨ, ਬੇਬੇ ਬਾਪੂ, ਗੱਭਰੂ, ਪੰਜਾਬ, ਮੋਟਰ, ਮੁਟਿਆਰ, ਮੱਕੀ ਦੀ ਰੋਟੀ, ਪੰਜ ਦਰਿਆ। ਬਾਈ ਨੇ ਗੱਲਬਾਤ ਬਣਾਈ ਪਈ ਆ ਲਿਖ ਕੇ ਪੰਜਾਬ ਦੀਆਂ ਸਿਫਤਾਂ ਨੂੰ। ਠੀਕ ਹੈ, ਨਵਾਂ ਟਰੈਕਟਰ ਹੈ, ਘੈਂਟ ਹੈ ਬਾਈ ਦਾ, John Deere C R D four by four ਘੈਂਟ ਬਣਾਇਆ ਹੋਇਆ ਬਾਈ ਨੇ। ਲਓ ਵੀਰ ਜੀ, ਕੌਫੀ ਪੀ ਲਓ, ਆੜਤੀ ਵੱਲੋਂ ਕੌਫੀ ਪਹੁੰਚ ਚੁੱਕੀ ਹੈ, ਕਹਿੰਦਾ ਕਰ ਲਓ ਅੱਖ ਖੜੀ। ਠੀਕ ਹੈ ਜੀ, ਆ ਜਾਓ ਮੇਰਾ ਵੀਰ। ਆਪਾਂ ਜੀ ਰੱਖਦੇ ਹੌਲੈਂਡ ਹੈ, ਪਰ ਆਪਾਂ ਸਿਫਤ ਕਰਨ ਲੱਗੇ ਹਾਂ ਜੌਂਡੀਅਰ ਟਰੈਕਟਰ ਵੀ ਸਰਾ ਹੀ ਹੈ, ਇਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਲੱਗਦੀ ਨਹੀਂ ਹੈਗੀ। ਠੀਕ ਹੈ ਨਾ। ਬੈਠਣੇ ਬੂਠਣੇ ਨੂੰ ਵੀ ਖੁੱਲਾ ਡੁੱਲਾ, ਉੱਪਰ ਦੇਖੋ, ਤੇ ਬ੍ਰੇਕ ਬਰੂਕ ਸਾਰਾ ਕੁਝ ਐਨ ਘੈਂਟ ਹੈ ਪੂਰਾ। ਤੇ ਇਹਨੂੰ ਇੱਕ ਦੋ ਜੁਗਾੜ ਦਿੱਤੇ ਹੋਏ, ਬੜੇ ਘੈਂਟ ਦਿੱਤੇ ਹੋਏ ਆ। ਆਹ ਲਿਫਟ ਵਾਲਾ ਸਿਸਟਮ ਬੜਾ ਘੈਂਟ ਹੈ, ਪਿੱਛੇ ਖੜਾ ਬੰਦਾ ਜਿੱਦਾਂ ਮਰਜ਼ੀ ਹਲ ਸੁਹਾਗਾ ਜਿੱਦਾਂ ਮਰਜ਼ੀ ਪਾ ਸਕਦਾ, ਨਹੀਂ ਉੱਪਰ ਚੜ੍ਹਨਾ ਪੈਂਦਾ ਸਪੈਸ਼ਲ ਚੱਕਣੇ ਵਾਸਤੇ। ਠੀਕ ਹੈ, ਹੁੱਕ ਹੱਕ ਵੀ ਵਧੀਆ ਦਿੱਤੀ ਹੋਈ ਹੈ ਪਿੱਛੋਂ, ਐਨ ਮਜ਼ਬੂਤ ਹੈ ਪੂਰਾ, ਗੱਲਬਾਤ ਬਣਾਈ ਹੋਈ ਹੈ।
ਵੈਸੇ ਆਪਾਂ ਨੇ ਕਦੇ ਰੱਖਿਆ ਹੈ ਨਹੀਂ, ਰੱਖ ਕੇ ਜ਼ਰੂਰ ਦੇਖੂਗੇ। ਆਪਣੇ ਪਾਸ ਸਾਰੇ ਹਾਲੈਂਡ ਆ। ਵੇਟ ਪਿੱਛੋਂ ਮੈਂ ਕੰਪਨੀ ਚੋਂ ਹੀ ਆਏ ਮੈਂ ਮੈਨੂੰ ਲੱਗਦੀ। ਵੀਰ, ਵੇਟ ਕੰਪਨੀ ਚੋਂ ਹੀ ਆਏ ਮੈਂ ਪਿੱਛੇ ਵਾਲੇ?
ਹਾਂ, ਪਿੱਛੇ ਲਵਾਏ ਜਾਂਦੇ ਲਵਾਏ। ਵੇਟ ਆਪ ਨਹੀਂ ਆਉਂਦੀ।
ਅੱਛਾ।
ਪੈਸੇ ਲੈਂਦੇ ਆ ਮੂਹਰੇ ਵੇਟ ਸਾਢੇ ਤਿੰਨ ਕੁਇੰਟਲ ਦਾ ਉਹਦਾ।
ਓਕੇ।
ਛੱਤੀ ਹਜ਼ਾਰ ਦਾ।
ਬਾਈ ਕਹਿੰਦਾ ਵੀ ਪੈਸੇ ਦੇ ਕੇ ਲਵਾਇਆ, ਕਹਿੰਦਾ ਕੰਪਨੀ ਨਹੀਂ ਦਿੰਦੀ ਹੈਗੀ, ਅਲੱਗ ਤੋਂ ਪੈਸੇ ਦਿੱਤੇ। ਤੇ ਆਹ ਫਰੰਟ ਵਾਲਾ ਵੀ ਕਹਿੰਦਾ ਅਲੱਗ ਪੈਸੇ ਦੇ ਕੇ ਲਵਾਇਆ, ਛੱਤੀ ਹਜ਼ਾਰ ਦਾ ਲੱਗਿਆ ਕਹਿੰਦਾ ਉਹ। ਤੇ ਵੇਟ ਵੀ ਘੈਂਟ ਆ ਪੂਰਾ ਫੁੱਲ। ਜਿੰਨਾ ਮੁਰਲੇ ਟਾਇਰਾਂ ਪਰ ਵਜਨ ਰਹੂਗਾ, ਫੋਰ ਬਾਈ ਫੋਰ ਚਲਾਉਣ ਦਾ ਸਵਾਦ ਫਿਰ ਤਾਂ ਹੀ ਆਉਂਦਾ। ਬਾਕੀ ਲੁੱਕ ਲੱਕ ਵਾਲੀ ਬਾਈ ਨੇ ਐਨ ਕੜੈਲ ਕੱਢੇ ਹੋਏ ਆ। ਸਿਸਟਮ ਵੀ ਘੈਂਟ ਲਵਾਇਆ ਵਾ, ਪੂਰੀ ਗੱਲਬਾਤ ਆ ਸਿਸਟਮ ਦੀ। ਤੇ ਉੱਪਰ ਪੱਖਾ ਵੀ ਲਵਾ ਛੱਡਿਆ। ਠੀਕ ਹੈ, ਗੱਲਬਾਤ ਪੂਰੀ ਐਂਡ ਬਣਾਈ ਹੋਈ ਹੈ ਬਾਈ ਨੇ। ਬਾਕੀ ਸਟੀਅਰਿੰਗ ਇਹਦਾ ਬੜਾ ਘੈਂਟ ਹੈ, ਗੱਡੀਆਂ ਵਾਂਗ ਜਿੱਦਾਂ ਮਰਜ਼ੀ ਉੱਪਰ ਥੱਲੇ ਕਰ ਲਓ। ਜਿੰਨੀ ਕੁ ਹਾਈਟ ਹੈ ਬੰਦੇ ਦੀ ਉਨਾ ਕੁ ਕਰ ਸਕਦੇ। ਪ੍ਰੋ ਟੱਚ ਗੇਅਰ ਪ੍ਰੋ ਹੈ ਜੀ ਇਹ। ਘੈਂਟ ਆ ਟਰੈਕਟਰ, ਬਾਕੀ ਤੁਸੀਂ ਦੇਖੋ। ਲਓ ਕਰੋ ਚੈੱਕ ਪੂਰਾ। ਲਓ ਜੀ, ਜੋਰਾਂ ਸ਼ੋਰਾਂ 'ਤੇ ਚੱਲ ਪਿਆ ਕੰਮ ਮੰਡੀ ਵਿੱਚ। ਉੱਪਰ ਦੇ ਰੱਬ ਨੇ ਵੀ ਔਖਾ ਕਰਿਆ ਪਿਆ, ਨੀਂਦਾਂ ਉਡਾਈਆਂ ਪਈਆਂ ਦਿਨ ਦੀਆਂ ਰਾਤ ਦੀਆਂ, ਪਤਾ ਨਹੀਂ ਕੀ ਕਰ ਗਿਆ। ਪਰ ਪਰਾਲੀ ਵੱਲ ਤਾਂ ਕਾਫੀ ਕਰ ਗਿਆ, ਕਹਿੰਦੇ ਮੀਂਹ ਮੂੰਹ ਕਾਫੀ ਕਰ ਗਿਆ।